ਸਤਿ ਸ਼੍ਰੀ ਅਕਾਲ ਜੀ। ਹਾਂ। ਵਧੀਆ।
ਚੱਲਦਾ ਹੁਣ।
ਪੂਰਾ। ਉਹ ਮੈਂ ਹੁਣ ਕਿਆ ਬੀਜਿਆ ਜਿਹੜਾ ਪਰਲਾ ਰਹਿੰਦਾ ਤਾ?
ਕੁਝ ਵੀ ਨਹੀਂ।
ਹੈਂ?
ਕਣਕ ਬੀਜ ਇੱਥੇ।
ਨਹੀਂ, ਨਹੀਂ, ਮਟਰ ਬੀਜ ਦੋ।
ਕਣਕ ਤੋੜ ਦੋ ਦੇ।
ਤੂੰ ਜਾਣਦੇ। ਨਾਲੇ ਖਾਲੀ ਗੇੜਾ ਦਿੱਤਾ ਹੋਇਆ ਪਰ। ਕਣਕ ਤੋੜ ਨੂੰ ਸੁਣਨਾ, ਨਾਲੇ ਕਹੀ ਗਿਆ ਵੀ ਖਾਲੀ ਗੇੜਾ ਦਿੱਤਾ ਪਿਆ। ਉਹ ਦਿਖਦਾ ਬੀਜ? ਓ ਬੇ, ਦਿਖਦਾ? ਕਹਿੰਦਾ ਕੋਈ ਨਹੀਂ ਦਿਖਦਾ। ਆਂਦਾ ਟਰੈਕਟਰ ਬੈਠਾ।
ਬੀਜ ਨਹੀਂ ਪਾਇਆ ਭਾਈ।
ਬੀਜ ਹੈ ਨਹੀਂ ਉਰੇ।
ਇਹਦਾ ਨਹੀਂ ਪਾਇਆ। ਹੁਣ ਆਊਗਾ। ਉਹ ਹੁਣ ਆਉਂਦਾ ਬੀਜ ਵਾਲਾ।
ਮੈਂ ਦੇਖੀ ਜਾਂਦਾ ਮਹਾ ਬੀਜ।
ਹੁਣ ਆਇਆ ਬੀਜ ਆਹੋ।
ਵਾਲਾ। ਕੱਢਤਾ ਇੱਕ ਨਹੀਂ।
ਇੱਕ ਕਿਹੜਾ ਕਿਹੜੇ ਕੱਢਤਾ?
ਉਂਝੇ ਖਾਣੇ ਲੈ ਲੈ, ਸਾਰੇ ਘੱਟ ਕਰ ਲਗੇ।
ਤੂੰ ਬੀਜ ਰੋਜ਼ ਉੱਤੇ ਕਿੱਥੇ ਆ?
ਮੈਂ ਦੇਖੀ ਜਾਂਦਾ, ਮੈਂ ਬੀਜ ਲੱਭਦਾ ਨਹੀਂ ਹੈਗਾ ਕਿਤੇ।
ਹੁਣ ਦੇਖ ਲਓ ਲੱਭਦਾ।
ਉਹ ਜਿਹੜਾ ਹੋ ਹੈ, ਪਰਲਾ ਰਹਿ ਗਿਆ ਤੇਰਾ।
ਹਾਂ।
ਉਹਦੇ ਨਹੀਂ ਬੀਜ ਨਾ ਤੂੰ।
ਹਾਂ।
ਜੇ ਮੇਰੇ ਕਹੇ ਮੰਨ।
ਕਾਹਦੇ?
ਉਹ ਬਈ ਛੋਲੇ ਕਿਤੇ।
ਨਾ, ਨਾ, ਨਾ।
ਉਹ ਲੈ, ਚਲੋ ਲੈ ਲੈ। ਉਹ ਬੰਮੇ ਦੇ ਸਾਲੇ ਕੁਇੰਟਲ ਹੋ ਗਏ, ਇੰਨੀ ਜਗ੍ਹਾ ਮਤੇ।
ਮੇਰੇ ਉਰੇ ਹੋਣੇ ਨਹੀਂ ਹੈਗੇ।
ਕਾਹਦੇ ਨਹੀਂ ਹੋਣੇ? ਹੈਂ?
ਨਾ, ਨਾ, ਨਾ।
ਤੇਰੀ ਮਰਜ਼ੀ ਹੈ। ਤਾਂ ਕਿ ਮੇਰੀ ਗੱਲ, ਛੋਲੇ ਮੁੱਕਣੇ ਨਹੀਂ, 60-70 ਕਿੱਲੋ ਛੋਲੇ ਹੋ ਜਾਣੇ।
ਬੀਜ ਬਚ ਜਾਣਾ।
ਕੋਲ ਹੈਗੇ ਆ ਉਰੇ। ਹਾਂ? ਹੁਣ ਦੇਖ ਬੀਜ ਪਿੱਛੇ ਵੀ ਹੈਗਾ। ਇਹਦਾ ਕਿਸ਼ਤ ਪਹਿਲੇ ਵੀ ਦਿੱਤੀ।
ਯਾ ਨਹੀਂ ਕਿਸ਼ਤ ਪਹਿਲੀ।
ਗਿੱਲ ਵਾਲੀ ਬਹੁਤ ਆ, ਗਿੱਲ ਬਈ ਮੰਡ ਮਾ ਆਏਗਾ ਤਾਂ
ਖੇਤ ਛੇੜਿਆ ਨਹੀਂ ਬਸ ਗੱਲ ਆ, ਖੇਤ ਨਹੀਂ ਛੇੜਿਆ।
ਬਸ ਠੀਕ ਹੈ, ਮੰਡ ਮਾ ਗਿੱਲ ਗਾਰੇ ਵਰਗੇ ਨਿਕਲਦੇ ਆ।
ਆ ਤੂੰ ਆ, ਤੈਨੂੰ ਦਿਖਾਵਾਂਗੇ ਗਿੱਲ ਆਪ।
ਗਿੱਲ ਤਾਂ ਬਹੁਤ ਹੈ, ਵਾਧੂ ਗਿੱਲ ਆ।
ਦੱਸ, ਆਹ ਗਿੱਲ ਥੋੜੀ ਆ ਹੁਣ।
ਅਸੀਂ ਮੰਡ ਮਾ ਬਾਹ ਤਾਂ ਇਹੀ ਬਣ ਗਏ, ਜੇ ਜਾ ਹਾਏ। ਅਸੀਂ ਤਿੰਨ ਵਾਰੀ ਵਾਹਿਆ ਤਾਂ ਵੀ ਨਾ ਬਰੀਕ ਰੱਖ ਕੇ।
ਆਪਾਂ ਨੇ ਛੇੜਿਆ, ਆਪਾਂ ਤਾਂ ਹੁਣ ਅੱਜ ਪੱਟਿਆ।
ਸਾਡੇ ਪਰਾਲੀ ਵੀ ਜ਼ਿਆਦਾ ਤੀ, ਭਈਆਂ ਨੇ ਚੱਕੀ ਵੀ ਦੇਖਣਾ ਹੀ। ਪਰਾਲੀ ਬਹੁਤ ਤੀ, ਅਸੀਂ ਤਿੰਨ ਵਾਰੀ ਵਾਹਿਆ।
ਬੀਜ।
ਹਾਂ?
ਹੈ ਥੱਲੇ?
ਨਾ, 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 ਨਾ। ਸੈਂਟਰ ਚ, ਸੈਂਟਰ ਚ।
ਉਹ ਆਹ ਬੀਜ ਉਰੇ ਹੈ।
ਪੂਰੀ ਉਹ ਖੜ ਜਾ ਇੱਕ ਮਿੰਟ।
ਇਹ ਤਾਂ ਦੱਬਦਾ ਉਹਨੂੰ ਆਲੇ ਦੁਆਲੇ ਨੂੰ। ਆਪਾਂ ਹੀ ਆ ਦੱਬਦਾ ਇਹਨੂੰ। ਬੀਜ ਪਿਆ।
ਬੀਜ ਉਰੇ ਹੋਊਗਾ, ਇਹ ਚ ਬੀਜ ਹੋਊਗਾ।
ਇਹਦੇ ਵਿੱਚ।
ਹਾਂ, ਇਹ ਨਾ ਜਗ੍ਹਾ ਟਾਈਟ ਕਰਦਾ। ਆਲੇ ਦੁਆਲੇ ਨੂੰ ਦੱਬ ਦਿੰਦਾ ਮਿੱਟੀ। ਦਿਖ ਗਿਆ ਹੁਣ।
ਇਹ ਵੀ ਦੇਖਣੇ ਨਹੀਂ, ਇੱਥੇ ਨਹੀਂ ਹੈਗੀ। ਇਹ ਦੇਖ ਲਿਆ ਸਾਲਾ, ਦੇਖ ਕਿੱਥੇ ਗਿਆ ਬੀਜ। ਇਹ ਤਵੀ ਮੈਂ ਦੇਖ ਯਾਰ, ਇੱਥੇ ਆ ਤਵੀ ਹੈ। ਕਰਦਾ ਹੀ ਮਾੜੀ ਜੀ।
ਗਿਰਦਾ ਵੀ ਆ ਪਿੱਛੇ ਦੇਖਿਆ ਵੀ ਆ।
ਉਹ ਗਿਰਦਾ ਏ, ਗਿਰਦਾ ਨਹੀਂ ਹੋਰ। ਇਹ ਸਾਲਾ ਜੰਮੇ ਤੇ ਦਿਖੂਗਾ ਹੈ। ਚੱਲਦਾ ਭਈਆ ਤਾਂ
ਆ ਦਾਣਾ ਇੱਕ ਆਇਆ ਇਹਦਾ, ਇਹ ਡੂੰਘਾ ਹੀ ਬਹੁਤ ਫਿਰ ਤਾਂ।
ਮਾੜਾ ਜਿਹਾ ਉੱਪਰ ਚੱਕੋ। ਇਹ ਰੇਸੇ ਦੇ ਖੇਤ ਹੈ ਨਾ।
ਡੂੰਗਾ ਪਾਇਆ ਬਈ।
ਡੂੰਘਾ ਤਾਂ ਨਹੀਂ ਹੈਗਾ, ਇੰਨਾ ਕੇ ਹੈ, ਇੰਨਾ ਕੇ ਹੈ। ਆਹੀ ਤਾਂ ਵੀ ਚੱਲੀ ਵੀ ਆ ਤਾਂ ਫੁੱਲੀ ਵੀ ਮਿੱਟੀ।
ਆਹੀ ਆ,
ਹਾਂ, ਆਹ ਹੈ ਤਾਂ ਇੰਨਾ ਹੈ ਬਸ, ਇਹਦਾ ਫੁੱਲ ਜਾਂਦੀ ਹੈ ਮਿੱਟੀ। ਹੋ
ਆਹੀ ਤੇ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆ ਜੀ।
ਇਹਨੂੰ ਬੀਜ ਦਾ ਪਤਾ ਲੱਗਣਾ, ਸਿਆੜ ਮਾ ਸਿਆੜ ਆਇਆ ਪਿਆ, ਦੂਏ ਸਿਆੜ ਮਾ ਪਤਾ ਲੱਗਣਾ ਇਹਦਾ। ਸਾਨੂੰ ਤਾਂ ਦਾਣਾ ਲੱਭਿਆ ਨਹੀਂ ਬੀਜ ਦਾ।
ਉਹ ਸਾਈਡ ਨੂੰ ਦੇਖਣਾ ਜਾ, ਉੱਧਰ ਦੇਖਣਾ।
ਉਹ ਉੱਥੇ ਦੇਖ ਜਿਹੜਾ ਦੂਆ ਸਿਆੜ ਆ ਉੱਪਰ ਜਲਦਾ ਦੇਖ ਵੀ ਜਲਦਾ ਬਸ।
ਬਸ।
ਲਿਆ 45 ਕਿਲੋ ਬੰਨੇ ਮੈਂ ਛੇੜਿਆ ਤਾਂ ਨਹੀਂ ਹੈਗਾ।
40 ਕਿਲੋ ਕਰਿਆ ਮੈਂ।
ਚਾਈ ਕਰਤਾ।
40 ਕਿਲੋ ਹੋਣਾ ਕਿੱਲੇ ਦਾ।
ਠੀਕ ਆ। ਹੁਣ ਪਤਾ ਲੱਗਣਾ ਉਹ ਖੇਤ ਫੁੱਲ ਜਾਂਦਾ ਸਾਡਾ ਡਬਲ ਮਾਰਨੇ ਦਾ।
ਉਹ ਡੂੰਘਾ ਜਾਣਾ ਹੀ ਆ, ਉਹ ਸਿਆੜ ਵੱਜਿਆ ਹੋਇਆ। ਇੰਨਾ ਡੂੰਘਾ ਬੀਜ ਕਿੱਥੇ ਪੈ ਗਿਆ ਯਾਰ?
ਹਾਂ,
ਲੈ ਫੇਰ ਐਂ ਦੇਖੋ ਕਿੱਥੇ ਪਿਆ।
ਆ ਪਿਆ।
ਐਂ ਥੋੜਾ ਦਾਣਾ ਲੱਭਦਾ ਹੁੰਦਾ, ਜਿਵੇਂ ਲੱਭਦਾ ਬੈਠੇ ਲੋਕ ਯਾਰ। ਮੈਂ ਤੋਂ ਮੈਂ
ਉਹਦਾ ਡੰਡਾ ਕੱਸ ਲੈ ਮਾੜਾ ਜਿਹਾ।
ਯਾਰ ਨਹੀਂ ਕਸਣਾ ਹੈਗਾ, ਜਮਾਉਣੀ ਨਹੀਂ ਹੈਗੀ ਇਹ
ਠੀਕ ਹੈ, ਜਮਾਉਣੀ ਜੰਮਦਾ ਹੋਣੀ ਉਹ। ਚੱਲ ਫਿਰ ਜਾ, ਹੈਗਾ ਵੀ ਜਾ ਦੇਖ ਉਹ ਦੇ ਕੱਲੇ ਕੱਲੇ ਜਾਂਦੇ ਪਏ ਆ, ਉਹ ਦੇਖ।
ਯਾਰ। ਪਹਿਲਾ ਸਿਆੜ ਕਿੱਥੇ ਜਿਹੜਾ ਹੁਣ ਉੱਪਰ ਮਾਰਿਆ ਉਹਦਾ ਹੁੰਦਾ ਹੀ ਆ। ਉਰੇ ਆ, ਇਹਨੂੰ ਆਹ ਸਾਈਡ ਦਿਖਾ ਦੇ, ਚੱਲਦਾ ਵੀ ਇੱਥੇ ਦਾਣਾ ਗਿਰਦਾ, ਐ ਨਹੀਂ ਲੱਭਣਾ ਹੈਗਾ।
ਫੇਰ ਛੱਡਦਾ ਹੀ ਮਾੜੀ ਜਿਹੀ ਲਾਈਨ ਤੇ ਆ, ਇਹ ਕਿਹੜਾ ਮਸ਼ੀਨ ਵੀ ਖੜਾ ਕੇ ਖੇਡਣਾ ਇਹਨੇ। ਆਇਆ ਆਇਆ, ਦੇਖਦਾ ਹੈਗਾ ਇਹ ਉਰੇ ਆ। ਆਓ ਦੇਖਾ ਸਿਆੜ ਤੇ ਨਾ ਹੋਰ ਕਰ।
ਆਹ ਕਿੱਦਾਂ ਸਾਰੇ ਦੇ ਉੱਪਰ ਦੇਖ ਲਾ। ਉਹ ਥੈਲੇ ਪਰ ਬੰਨੀ ਆ, ਥੈਲੇ ਪਰ।
40 ਕਿੱਲੋ ਕਿੱਲੇ ਦਾ ਬੰਨਿਆ ਯਾਰ।
ਠੀਕ ਹੈ, ਠੀਕ ਹੈ, ਇੰਨਾ ਹੀ ਹੈ, 2-2.5 ਉਂਗਲ ਹੈ, ਇੰਨਾ ਹੀ ਹੈ, ਠੀਕ ਹੈ। ਇਹ ਤਾਂ ਦੇਖੀ ਜਿਹੜੀ ਪੱਟ ਕੇ ਵੀ ਹਵਾ ਰਹਿ ਗਈ।
ਚਲ ਬੀਜ ਦੇ, ਬਾਕੀ ਦਿਖਾਉਣੇ ਭਾਈ।
ਥੈਲੇ ਪਰ ਬੰਨਿਆ ਪਿਆ।
ਹਾਂ, 40 ਕਿੱਲੋ।
ਉਹਦਾ ਪਾਇਆ ਹੋਏ ਕਰਕੇ ਲੱਗਿਆ ਉੱਪਰ ਜ਼ਿਆਦਾ।
ਹਾਂ,
ਦੂਈ ਵਾਰ ਘੁੰਮ ਗਿਆ ਨਾ।
ਇਹ ਠੀਕ ਆ। ਆ ਬਣਦੀ ਵੀ ਆ ਯਾਰ, ਕਿਆ ਲੋੜ ਦੀ ਪਾਉਣੇ ਦੀ, ਠੀਕ ਆ, ਐਨ ਬਣਦੀ ਆ।
ਤੇਰੀ ਆਹ ਕਿਆ ਕਹਿੰਦੇ ਉਹਨੂੰ, ਅਸੀਂ ਪਾਇਆ ਦੋ ਟੋਟੇ
ਨਹੀਂ ਇੱਕ ਸਿਆੜ ਵੀ ਆਲੇ ਦੁਆਲੇ ਵੱਜ ਜਵੇ।
ਡਾਇਆ।
ਡਾਇਆ ਦੋ, ਧਾਨਾ ਵਾ ਨਹੀਂ ਪਾਉਣਾ
ਡਾਇਆ ਨਹੀਂ, ਕਿੱਲਾ ਇੱਕ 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 ਰੋਟਾ।
ਅਸੀਂ, ਧਾਨਾ ਵਾ ਨਹੀਂ ਪਾਉਣਾ ਹੁਣ।
ਨਾ ਹੁਣ ਤੁਸੀਂ ਕਿੰਨਾ ਪਾਇਆ, ਤੁਸੀਂ ਕਿੰਨਾ ਪਾਇਆ?
ਅਸੀਂ ਪਾਇਆ, ਅਸੀਂ ਲੈ ਕੇ ਤੇ 8 ਟੋਟੇ, ਦੋ ਟੋਟੇ ਮੁੜਿਆ ਏ, ਮੰਨ ਕੇ 4 ਕਿੱਲੇ ਤੇ ਸਵਾ ਸਵਾ ਦੇ ਉੱਪਰ ਪੈ ਗਿਆ।
ਹਾਂ, ਸਵਾ ਕੁ ਥੱਲੇ ਪੈ ਗਿਆ।
ਹਾਂ, 4 ਕਿੱਲੇ, 6 ਥੈਲੇ, ਹਾਂ 6 ਪੈ ਗਏ ਸਮਝ ਲੈ, ਫਿਰ ਡੇਢ ਥੈਲੇ ਦੇ ਆ ਗਿਆ।
4 ਕਿੱਲੇ ਤੇ 4 ਕਿੱਲੇ 6 ਥੈਲੇ ਪੈ ਗਏ। 6 ਪੈ ਗਏ, ਫਿਰ 1.5 ਥੈਲੇ ਦੇ ਆ ਗਏ। ਹੁਣ ਤੁਸੀਂ ਡੇਢ ਪਿਆ ਉਰੇ,
ਹੁਣ ਡੇਢ ਅਸੀਂ ਦੋ ਪਰ ਬੰਨੀ ਤੀ, ਮੈਂ ਕਿਹਾ ਜਿੰਨਾ ਪੈਂਦਾ ਪਾਈ ਚੱਲ, ਫਿਰ ਡੇਢੇ ਪੈਂਦਾ ਕਹਿੰਦਾ, ਫਿਰ ਡੇਢੇ ਪਾਈ ਚੱਲ।
ਦੋ ਪਰ ਨਹੀਂ, ਡੇਢ ਡੇਢ, ਚੱਲ ਡੇਢ ਪਾ ਦੋ।
ਧਾਨਾ ਮਾ ਨਹੀਂ ਪਾਉਣਾ, ਧਾਨ ਸਾਲੇ ਇੱਕ ਨਹੀਂ ਠੀਕ ਹੈ।
ਚੱਲ ਠੀਕ ਆ, ਠੀਕ ਆ, ਕੋਈ ਨੀ। ਇੱਥੇ ਕਰਤਾ ਤੁਸੀਂ, ਠੀਕ ਹੈ, ਚੱਲ ਠੀਕ ਹੈ।
ਹਾਂ, ਪਰ ਇੱਕ ਗੱਲ ਹੈਗੀ ਆ, ਜਦ ਤੱਕ ਡਾਇਆ ਨਹੀਂ ਸਿੱਟਦੇ ਤਾਂ ਨਵਾਂ ਰਹੀ ਨਹੀਂ ਬਣਦੀ।
ਹੁਣ ਤੂੰ ਮੈਨੂੰ ਐਂ ਦੱਸ ਵੀ ਜੇ ਮੈਂ ਲਾਗ ਲਾਗ ਰੋਟਾਵੀਟਰ ਦਾ ਗੇੜਾ ਕੱਢ ਦਵਾਂ,
ਹਾਂ, ਲੋੜ ਹੀ ਨਹੀਂ ਯਾਰ, ਕਿਆ ਲੋੜ ਹੈ,
ਲੋੜੇ ਨਹੀਂ? ਚੱਲ ਮਹਾ ਨਹੀਂ ਲਿਆ ਕੇ ਪਾਇਆ ਹੋਇਆ ਹੀ ਹੈ ਮੇਰਾ।
ਤਾਂ ਕੱਢ ਲਾ, ਜੇ ਪਾਇਆ ਵਾ ਕੱਢ ਲਾ, ਉੱਥੇ ਵੀ ਕੱਢ ਦੀ, ਉੱਥੇ ਪਾਇਆ ਵਾ ਤਾਂ ਕੱਢ ਦੇ,
ਉੱਥੇ ਤਾਂ ਬਾਅਦ ਤਾਂ ਮੈਂ ਉੱਥੇ ਰੋਟਾਵੀਟਰ ਫੇਰ ਤਾਂ ਸਾਰੇ ਵਿੱਚੇ।
ਕੱਢ ਦੇ, ਇੱਕ ਡਾਇਆ ਐਨ ਲੈ ਕੇ ਆਪਣੇ ਖੂੰਜੇ ਲੈ ਲਾ। ਹੋ ਕੱਢ ਦੇ, ਇੰਨੇ ਤਾਂ ਘਮਾਤਾ ਇਹਨੇ।
ਗਿਆ ਆਇਆ ਬਸ।
ਹੋਰ ਇਹ ਵੀ ਗਿਆ ਆਇਆ ਹੀ ਹੈ, ਇਹ ਵੀ ਗਿਆ ਆਇਆ ਹੀ ਹੈ।
ਯਾਰ ਸਾਈਡ ਦੇ ਰੂਟਰ ਮਾਰਦਾ ਵਧੀਆ, ਉੱਚੇ ਨੀਵੇਂ ਨਹੀਂ ਹੋਊਗਾ ਕਿਸੇ ਦਾ।
ਹਾਂ ਹਾਂ, ਨਹੀਂ ਫਿਰ ਉਹ ਤਵੀ ਉੱਚੀ ਨੀਵੀਂ ਹੋ ਜਾਂਦੀ ਹੈ, ਇੱਕ ਗੇੜਾ ਵੱਜ ਵੇ ਟਾਇਰ ਕਰ ਜਾਂਦਾ ਹੁੰਦਾ।
ਹੂੰ ਹੂੰ ਨਾ ਵਧੀਆ ਆਲੇ ਦੁਆਲੇ ਮੈਂ ਕਹਿੰਦਾ ਮਾਰ ਲਿਆ ਹੋਊਗਾ।
ਉੱਥੇ ਤੱਕ ਕਹਿੰਦਾ ਮੈਂ ਬਾਅਦ ਤਾਂ ਰੂਟਾ ਬੀਟਰ ਨਾਲ,
ਆਹ ਉਰੀ ਮਾਰਨਾ, ਉੱਥੇ ਤਾਂ ਹੋਇਆ ਵਾ ਕੰਮ।
ਉੱਥੇ ਤੱਕ ਕਹਿੰਦਾ ਮੈਂ ਬਾਅਦ ਤਾਂ, ਕਹਿੰਦਾ ਉਰੇ ਵੀ ਬਾਅਦ ਮੈਂ ਦੇਖ ਲਾ, ਮੈਂ ਕਿਹਾ ਇਹ ਤਾਂ ਛੋਟੀ ਜ਼ਮੀਨ ਹੈ, ਰੇਸਲੀ ਆ ਮੈਂ।
ਨਹੀਂ ਰੋਕਿਆ ਬਾਈ, ਮੈਂ ਰੋਕਿਆ ਰਾਮ ਮੈਂ ਬਾਈ ਬੂਈ ਨਾ ਭਾਈ।
ਹੂੰ,
ਆ ਯਾਰ ਸੂਟ ਸੁਪਰ ਹੀਟਰ ਇਹੋ ਜਿਹੀ ਬੀਜ ਨਾ ਹੁੰਦਾ ਯਾਰ।
ਹੋਰ
ਬਾਅਦ ਤਾਂ ਬਈ ਕਿਆ ਫਾਇਦਾ ਉਹ ਸੁਪਰ ਹੀਟਰ ਦਾ।
ਠੀਕ ਹੈ। ਇਹਨੇ ਪਾਣੀ ਗੰਨੇ ਨੂੰ ਗਲਤ ਲਾਤਾ ਯਾਰ,
ਨਾ ਰੇਤ ਜ਼ਮੀਨ ਤੇ ਹੈਗਾ ਪਾਣੀ ਦੇ ਉੱਥੇ, ਰੇਤਾ ਤਾਂ ਹੈਗਾ ਉਹ,
ਤੇ ਪਾਣੀ ਹੈਗਾ ਹੈ ਨਹੀਂ, ਫਿਰ ਆ ਤਾਂ ਮਿੱਟੀ ਪੈਰਾਂ ਨਾਲ ਪਾ ਕੇ ਲਾਉਂਦਾ, ਨਾਲੇ ਸਰੋਂ ਬੀਜਣੀ ਲੋਟ ਰਹਿੰਦੀ ਇਹਨੂੰ,
ਰੇਤਾ ਤਾਂ ਹੈਗਾ ਉੱਥੇ ਕਿਆ ਲਾਉਣਾ। ਉਹ ਤੂੰ ਰੇਤਾ ਰੇਤੇ ਮੈਂ ਕਿਆ ਦੇਖਣਾ ਉੱਥੇ, ਉਹ ਕਿਹੜਾ ਮਿੱਟੀ ਦੂਈ ਆ। ਉਹ ਪਾਣੀ ਦਾ ਅੱਜ ਲਾਇਆ ਕੱਲ੍ਹ ਨੂੰ ਹੈ ਨਹੀਂ ਉੱਥੇ।
ਠੰਡਾ ਠੰਡਾ ਹੋ ਜਾਂਦਾ ਨਾ ਥੋੜਾ, ਇਹ ਤਾਂ ਪਹਿਲਾਂ ਹੀ ਠੰਡਾ ਹੁੰਦਾ, ਹੁਣ ਤੇ ਪਹਿਲਾਂ ਗੰਨਾ ਸੀ ਜਮਾਉਣਾ,
ਤੁਸੀਂ ਜਮਾ ਸਕਦੇ ਭਾਈ, ਤੁਸੀਂ ਸ਼ਿਕਾਰੀ ਗੰਨੇ ਤੇ, ਤੁਸੀਂ ਗੰਨੇ ਸ਼ਿਕਾਰੀ ਆ ਬੜੇ।
ਦੇਖ ਲਈ ਵੇ ਤਮਾਸ਼ਾ। ਹਾਂ, ਇੱਥੇ ਪਹਿਲਾਂ ਗੰਨਾ ਜਮਾਉਣਾ ਸੀ।
ਹੈਂ?
ਇੱਥੇ ਪਹਿਲਾਂ ਗੰਨਾ ਜਮਾਉਣਾ ਹੈ।
ਇੱਥੇ ਪਹਿਲਾਂ?
ਹਾਂ, ਤੈਂ 10 ਦਿਨ ਲੇਟ ਕਰਤਾ ਪਾਣੀ ਲਾ ਕੇ ਇਹ।
ਕਾਹਦੇ?
ਹਾਂ।
ਅੱਛਾ, ਤੂੰ ਦੇਖੀ ਫਿਰ।
ਤੇ ਦੇਖ ਲਈ ਤਜਰਬਾ ਇਹ ਵੀ। ਯਾ ਫਿਰ ਮਿੱਟੀ ਨਾ ਪਾਉਂਦਾ।
ਚੱਲ ਤਜਰਬਾ ਦੇਖੀ ਤੂੰ।
ਦੇਖ ਲਈ ਫਿਰ।
ਤਜਰਬਾ ਹੀ।
ਯਾ ਮਿੱਟੀ ਨਾ ਪਾਉਂਦਾ।
ਤੂੰ ਮੇਰੀ ਮਿੱਟੀ ਤੂੰ ਦੇਖੀ ਤਜਰਬਾ ਤੂੰ।
ਤੈਂ ਮੰਨਣੀ ਨਹੀਂ ਕਿਸੇ ਦੀ ਗੱਲ, ਤੈਂ ਨਹੀਂ ਮੰਨਣੀ ਹੈਗੀ।
ਦੇਖੀ ਕਿਆ ਬਣਦਾ।
ਤੈਂ ਮੰਨਣੀ ਨਹੀਂ।
ਮੈਂ ਕਿਹਾ ਮੈਂ ਮੰਨੂਗਾ ਉਦੋਂ ਤੇਰਾ ਜਿੱਦਣ ਜੰਮੂਗਾ।
ਬਸ ਠੀਕ ਹੈ। ਹਾਂ। ਮਿਲਾ ਹੱਥ ਫਿਰ।
ਮਿਲਾ ਹੱਥ, ਹਾਂ, ਠੀਕ ਹੈ, ਚੱਲ।
ਹੁਣ ਪਤਾ ਕਿਆ ਗੱਲ ਹੈ, ਮੇਰੀ ਗੱਲ ਸੁਣ ਲਾ।
ਹਾਂ, ਦੱਸ।
ਹੁਣ ਜੇ ਤੂੰ ਆ ਕਰਿਆ ਪਾਉਂਦਾ, ਪੈਰਾਂ ਨਾਲ ਮਿੱਟੀ ਪਾਈ ਵੀ ਹੁੰਦੀ, ਫੇਰ ਪਾਣੀ ਲਾਉਂਦਾ, ਗੰਨਾ ਤੇਰਾ ਜੰਮਿਆ ਇਹ ਤਾਂ।
ਹਾਂ। ਹਾਂ।
ਹੁਣ ਇਹ ਠੰਡਾ ਹੀ ਰਹਿਣਾ ਵਿੱਚ ਨੂੰ।
ਠੰਡਾ ਰਹਿਣਾ, ਮੈਂ ਕੱਲ ਨੂੰ ਤਵੀਆਂ ਨਹੀਂ ਫੇਰ ਦੇਣੀ ਪਰਸੋਂ ਨੂੰ।
ਜੇ ਕੋਈ ਮਰਜ਼ੀ ਫੇਰੀ ਜਾਈਂ।
ਹਾਂ।
ਉਹ ਮਿੱਟੀ ਰੇਤਾ ਠੰਡਾ ਹੈ।
ਭਖਾਰਾ ਪੂਰਾ ਮਾਰ। ਹੈਂ?
ਰੇਤਾ ਠੰਡਾ ਹੈ।
ਉਹ ਥੱਲੇ ਰੇਤਾ ਠੰਡਾ, ਉਹਦਾ ਗਰਮ ਹੋ ਜਾਣਾ ਜਾਂ ਉੱਪਰ ਥੱਲੇ ਦਾ ਹੁਣ, ਥੱਲੇ ਦਾ ਜਿਹੜਾ ਗਰਮ, ਥੱਲੇ
ਪਾ ਕੇ ਗੰਨੇ ਨਾਲ ਚੱਲਣਾ ਹੈ। ਗਿੱਲ ਇੰਨੀ ਦੀ ਤੈਨੂੰ ਤੇ ਗਲਤ ਕੰਮ ਕਰ ਗਿਆ। ਨਹੀਂ, ਨਹੀਂ, ਤੂੰ ਮੰਨ ਗਿਆ, ਨਾ ਮੰਨ।
ਉਹ ਗਿੱਲ ਹੈ ਨਹੀਂ ਸੀ, ਗਿੱਲ ਸੁੱਕ।
ਹੈਂ? ਇੰਨੀ ਕਿੱਥੇ, ਇੰਨੀ ਤੇ ਗਿੱਲ ਸੀ।
ਤੇਰੇ ਸਾਹਮਣੇ ਤੁਰਦੇ ਅੱਗ ਦਾ ਖੜਾ ਰੇਤਾ।
ਐ ਨਾ ਹੁਣ ਮੇਰੀ ਆ ਬੱਟਾ ਬਣੀ ਤਾਂ ਨਿਕਲਣੀ ਹਾਂ।
ਇੱਧਰਲੇ ਪਾਸੇ ਤਾਂ ਗਿੱਲ ਹੈਗੀ ਤੀ ਯਾਰ। ਇੱਧਰਲੇ ਪਾਸੇ ਨਹੀਂ ਸੀ।
ਚੱਲ ਹੁਣ।
ਇੱਕ ਪੱਧਰਾ ਤਾਂ ਕਰਿਆ ਫਿਰ ਮੈਂ, ਜੇ ਅੱਧੇ ਨੂੰ ਪਾਣੀ ਲਾ ਦਿੰਦਾ, ਅੱਧੇ ਨੂੰ ਫੇਰ ਗੱਲ ਨਹੀਂ ਸੀ।
ਇਹ ਸਰੋਂ ਬੀਜਣੀ ਹਲੇ ਤਾਂ, ਇਹਦੇ ਉੱਪਰ ਇੱਕ ਟਾਂਡੀ ਜਿਹੀ ਭੰਨ ਕੇ।
ਹੈਂ?
ਸਰੋਂ ਬੀਜਣੀ ਹਲੇ।
ਇੱਕ ਮਿੰਟ।
ਉਹ ਸਰੋਂ ਦਾ ਸਿਆੜ ਬਹੁਤ ਕੰਮ ਦੇ ਦਿਖਣੇ ਤੇ ਬਾਈ। ਜੇ ਪੈਰਾਂ ਨਾਲ ਮਿੱਟੀ ਪਾਈ ਹੁੰਦੀ, ਸਰੋਂ ਸਿਆੜ ਬਹੁਤ ਵਧੀਆ।
ਸਿਆੜ ਤਾਂ ਹੁਣ ਦਿਖਦਾ ਪਿਆ ਇਹਨਾਂ ਦਾ।
ਹੁਣ ਸਰੋਂ ਨਹੀਂ ਕਹਿਣਾ ਛੱਡ ਦੇ। ਹਾਂ, ਗੰਨਾ ਦੇਖ ਮੇਰਾ ਜੰਮ। ਬਸ ਠੀਕ ਆ। ਗੰਨਾ ਆਪਣਾ ਵੀ ਦੇਖੀ, ਮੇਰਾ ਵੀ ਦੇਖੀ।
ਦੇਖੀ ਫਿਰ। ਬਸ। ਦੇਖੀ। ਪਹਿਲਾਂ ਫਰਿੱਜ ਮਾ ਲਾਤਾ, ਫਰਿੱਜ ਮਾ ਉਹ।
ਫਰਿੱਜ ਮਾ ਨਹੀਂ ਹੈਗਾ ਇਹ। ਹਾਂ। ਬੁਖਾਰਾ ਆ ਗਿਆ ਇਹਨੂੰ ਬਸ।
ਬੁਖਾਰਾ ਆ ਗਿਆ।
ਚੱਲ ਪਿਆ ਇਹਦਾ।
ਤਾਂ ਸਟੋਰ
ਗਰਮ ਪਾਣੀ ਲਾਇਆ ਇਹਨੇ, ਗਰਮ ਪਾਣੀ।
ਚੱਲ ਪਿਆ, ਚੱਲ ਤੈਨੂੰ ਆ ਤੇ ਤੁਹਾਨੂੰ ਫਿਰ ਠੰਡ ਆ, ਇਹਨੂੰ ਠੰਡ ਆ। ਮੈਸੇਜ ਚਲੇ ਗਿਆ ਇਹਦਾ। ਚੱਲ ਤੂੰ ਕੱਚੀ ਇਹਦਾ।
ਆਖਰੀ ਦੇਖੀ ਮੈਂ 5-6 ਦਿਨ ਹੋ ਗਏ ਮੋਟਰ ਚੱਲਦੀ, ਗੰਨੇ ਨੂੰ ਮੈਂ ਨਹੀਂ ਗਿਆ ਉੱਧਰ। ਜਿੱਦਣ ਦਾ ਆਪਾਂ ਗੰਨਾ ਬੀਜਦੇ ਤੇ ਬਸ ਇਹ ਨਹੀਂ ਮੋਟਰ ਕਹਿੰਦੀ, ਮੈਂ ਗੰਨਾ ਹੀ ਆਣ ਵਾਲੇ ਲੱਗ ਜੂਗਾ, ਕੁਛ ਨਹੀਂ ਹੁੰਦਾ। ਠੀਕ ਨਹੀਂ ਗੱਲ? ਮੈਂ ਹੁਣ ਜਵੀ ਨੂੰ ਪਾਣੀ ਲਾਉਣ ਚੱਲਿਆ ਤਾ, ਮੈਂ ਦੇਖ ਕੇ ਆਵਾਂ। ਕੱਲ ਰਹਿ ਗਈ ਥੋੜੀ ਜਿਹੀ, ਅਧਵਾੜ ਕੁ ਰਹਿ ਗਿਆ।
ਆਇਆ ਫਿਰ ਉਧਰ ਬੀਜਣਾ ਕਿੱਲਾ ਹਲੇ ਇੱਕ।
ਚੱਲ ਬੀਜ ਲੈ ਉੱਧਰ ਤੁਸੀਂ, ਮੈਂ ਹੁਣ ਦੇਖਦਾ, ਮੈਨੂੰ ਕੋਲ ਖੜ ਕੇ ਬਣਾਉਣਾ ਲਾਉਣਾ ਪੈਣਾ, ਕਣਕ ਬੀਜੀ ਵੀ ਆ।
ਵਾਦਾ ਗਿਆ ਆ ਤਾਂ।
ਆ ਤਾਂ ਘੰਟੇ ਡੇਢ, ਸਵਾ ਘੰਟੇ ਦਾ ਕੰਮ ਆ, ਡੇਢ ਦਾ।
ਬਾਈ ਕਿੱਲਾ ਘੰਟੇ ਦਾ ਕੰਮ ਉਧਰ।
ਇਹਦੀ ਸਰਵਿਸ ਕਰਨ ਵੀ ਆਉਣਾ ਟਰੈਕਟਰ ਦੀ। ਮੈਂ ਕਿਹਾ ਤੂੰ ਬੀਜ ਦੇ।
12 ਵਜੇ ਤੋਂ ਬਾਅਦ ਆਉਣਾ।
12 ਵਜੇ ਤੋਂ ਬਾਅਦ ਆਊਗਾ ਯਾਰ।
ਨਿਬੇੜ ਦੇਣਾ ਆਪਾਂ ਨੇ, ਮੈਂ ਵੀ ਉਹ ਮੈਂ ਹੀ ਮੰਡੀ ਜਾਣਾ ਕੱਲ ਨੂੰ, ਉਹ ਕਰਨਾ ਲੰਗਰ ਲਾਉਣਾ।
ਖਬਰ 1 ਵਜੇ ਹੀ ਆਉਣਾ।
ਬਾਬੇ ਨਾਨਕ ਦਾ ਜਨਮ ਦਿਨ ਨਹੀਂ ਹੈਗਾ?
ਹਾਂ, ਪਕੌੜੇ।
ਪਕੌੜਿਆਂ ਦਾ ਲੰਗਰ ਲਾਉਣਾ।
ਵਧੀਆ, ਵਧੀਆ।
ਉਹ ਮੰਡੀ ਜਾਣਾ, ਮੈਂ ਸਮਾਨ ਲੈ ਕੇ ਆਉਣਾ। ਮੈਂ ਵੀ 12-1 ਵਜੇ ਜਾਊਂਗਾ ਹੁਣ।
ਠੀਕ ਹੈ।
ਇਹ ਤਾਂ ਕੁਛ ਨਹੀਂ, ਕਣਕ ਕਿਹੜੇ ਬਹੁਤਾ ਕੰਮ ਆ। ਬਾਬਾ ਆਪਾਂ ਤਾਂ ਰੇਹ ਕਣਕ ਪਾਉਣੀ ਆ, ਕੰਮ ਟਰੈਕਟਰ ਉਹਦਾ ਹੈ।
ਟਰੈਕਟਰ ਦਾ ਕੰਮ। ਉਹ ਐ ਨਾ ਕੱਲਾ ਹੀ ਬੀਜੀ ਗਿਆ ਉੱਥੇ ਮੰਡ, ਮੈਂ ਗਿਆ ਹੀ ਨਹੀਂ।
ਹਾਂ।
ਕੱਲਾ ਹੀ ਬੀਜੀ ਗਿਆ ਇਹ।
ਉਹ ਲੋੜ ਨਹੀਂ ਪੈਂਦੀ ਯਾਰ, ਅੱਜ ਕੱਲ ਪਹਿਲਾਂ ਹੁੰਦੇ ਤੇ ਕੰਮ, ਇੱਟਾਂ ਦੇਣਾ, ਰੇਹ ਦੇਣਾ, ਅਲਮ ਗਲਮ।
ਫੌਜੀ ਆ ਗਿਆ ਉੱਥੇ। ਇਹਦਾ ਹੁਣ ਪੂਰਾ ਬੰਦ ਹੁੰਦਾ ਹੀ ਨਹੀਂ।
ਹੁਣ ਤਾਂ ਵਿੱਚ ਪਾ ਛੁੱਟੀ।
ਬਸ, ਹੁਣ ਤਾਂ ਬੀਜ ਫੁੱਲ ਭਰ ਕੇ ਰੱਖ ਬਾਈ ਇਹਨੂੰ, ਪਿੱਛੇ ਦੇ ਫਿਰ ਦੀ ਵੀ ਲੋੜ ਨਹੀਂ ਇਹਦੇ।
ਦੇਖਣ ਦੀ ਲੋੜ ਨਹੀਂ।
ਹਾਂ। ਇਹਦਾ ਕਿਹੜਾ ਪੋਰਾ ਬੰਦ ਹੋਣਾ, ਤਵੀ ਘੁੰਮਦੀ ਨਾਲ ਦੀ ਨਾਲ, ਬਸ।
ਪਿੱਛੇ ਦਿਖਦਾ, ਵੀ ਮੂੰਹ ਘੁਮਾ ਉਹ ਦੇਖ ਲਾ।
ਰੇ ਉਹਨੂੰ ਦਿਖਦਾ ਸਾਰਾ ਕੁਝ।
ਕਣਕ ਦਾ ਹੱਥ ਮਾਰਨਾ ਪੈਣਾ ਇੱਕ ਵਾਰ ਬਸ।
ਨਾ, ਬੀਜ ਭਰ ਕੇ ਰੱਖੇ ਯਾਰ, ਬੀਜ ਘੱਟ ਨਾ ਰੱਖੇ। ਅਖੀਰ 'ਚ ਜਾ ਕੇ ਆਪਣਾ ਹੌਲਾ ਪਹਿਲਾਂ ਹੀ ਪਾ ਲਾ ਸਾਲਾ। ਪੂਰਾ ਬੋਰਾਂ ਦੇ ਰੇ ਬੀਜ ਘਟਣੇ ਦੀ ਹੁੰਦਾ। ਫੁੱਲ ਬੀਜ ਰੱਖ ਕਰਕੇ ਮਸ਼ੀਨ 'ਚ ਆਪਾਂ ਨੇ ਜ਼ਿਆਦਾ ਬੀਜਣੀ ਹੈ। ਜਿਹੜਾ ਪਿਛਲਾ ਖੇਤ ਬੀਜਣਾ ਉਹਨੂੰ ਦੇਖ ਲਾ ਵਾ ਵੀ ਹੁਣ ਬੰਦਾ ਪਿੱਛੇ ਰਹਿ ਜਾਵੇ, ਬਸ ਦੇਖਦਾ ਨੇ ਰੱਖੇ ਨਿਗਾਹ। ਨਹੀਂ ਬਾਜੀ ਵਾਰ ਐ ਹੋ ਜਾਂਦਾ ਸਾਲੇ ਇੱਕ ਪੋਰੇ ਨਾ ਹਵਾ ਐ ਘੁਮਾ ਕੇ ਮਾਰਦੇ ਆ, ਉਹ ਇੱਕ ਪਾਸੇ ਬੀਜ ਆਈ ਜਾਂਦਾ, ਇੱਕ ਸਾਈਡ ਬੀਜ ਹੋ ਜਾਂਦਾ ਇਹ। ਜੇ ਆਪਾਂ ਨੇ ਐ ਮੋੜਨਾ, ਹੁਣ ਕਲੱਚ ਦੱਬਣ ਦੀ ਲੋੜ ਨਹੀਂ। ਦੂਈਆਂ ਮਸ਼ੀਨਾਂ ਦਾ ਬਹੁਤ ਹੁੰਦਾ ਤਾ, ਜਿਹੜੀ ਐ ਡਰਿਲ ਹੁੰਦੀ ਸੀ, ਜੇ ਆਪਾਂ ਨੇ ਬ੍ਰੇਕ ਦੱਬ ਕੇ ਟਰੈਕਟਰ ਐ ਮੋੜ ਦੇਣਾ, ਜਦੇ ਸਾਲਾ ਹੋ ਜਾਣਾ, ਬੀਜ ਦੂਜੀ ਸਾਈਡ ਜਾ ਰਹਿਣਾ।
ਲੈ ਮੈਂ ਹੱਥ ਮਾਰਾਂ, ਫਿਰ ਜਾਇਆ ਤੂੰ।
ਜਾ, ਜਾ, ਜਾ। ਕਰ ਲਓ, ਕਰ ਲਓ, ਮੈਂ ਜਾਇਆ, ਮੈਂ ਵੀ ਦੇਖਾਂ ਪੈਪ ਵਿਛਾਉਣਾ ਪੈਣਾ ਮੈਨੂੰ ਯਾਰ।
ਲੋ ਬਾਈ ਜੀ, ਲੱਗ ਗਿਆ ਕਾਲੇ ਤੇ ਭਾਪਣਾ ਨੰਬਰ ਆ ਗਿਆ ਹੁਣ। ਤੇ ਆਖਰੀ ਕਿੱਲਾ ਹੀ ਬਾਈ ਇਹ, ਮੈਂ ਤਾਂ 2.5 ਕਿੱਲੇ ਹੀ ਤੇ ਮਿੰਟੋ ਮਿੰਟੀ। ਮੈਂ ਕਹਣਾ 3, 3.5, 4 ਮਿੰਟ ਲਾਉਂਦੀ ਹੈ ਕਿੱਲੇ ਨੂੰ। ਆ ਕਿੱਲਾ ਹੀ ਆ, ਹੁਣ ਤੁਸੀਂ ਦੇਖ ਲਓ ਵੀ ਕਿੰਨਾ ਟਾਈਮ ਲਾਉਣਾ ਇਹਨੇ। ਫਾਂਟ ਗਈ, ਫਾਂਟ ਆਈ, ਫਾਂਟ ਗਈ, ਦੋ ਤਿੰਨ ਫਾਂਟਾਂ ਕਰਨੀਆਂ ਬਸ ਇਹਨੇ ਕਿੱਲੇ ਦੀਆਂ। ਜੇ ਸਿੱਧਾ ਹੋਵੇ, ਜੇ ਵਿੰਗਾ ਟੇਢਾ ਏ, ਵੱਟਾਂ ਵੁੱਟਾਂ ਫੇਰ ਕੁਛ ਕਹਿ ਲਓ ਵੀ ਫਿਰ ਘੁੰਮਣ ਨੂੰ ਟਾਈਮ ਲੱਗਦਾ। ਆਹ ਦੇਖੋ, ਇੱਕ ਫਾਂਟ ਗਈ ਆ, ਇਹਨੇ ਇੱਕ ਫਾਂਟ ਲਾ ਕੇ ਸਿੱਧੀ ਪੂਰੀ ਕਰ ਦੇਣੀ ਫਾਂਟ। ਲੈ, ਇੱਕ, ਦੋ, ਬਸ ਇੱਥੇ ਵਿੱਚ ਰਹਿ ਗਿਆ ਇੱਕ ਫਾਂਟ, ਜਾਊਗੀ ਆਊਗੀ ਬਸ। 3 ਕੁ ਮਿੰਟ, ਮੈਨੂੰ ਲੱਗਦਾ 3, 3.5 ਮਿੰਟ ਹੱਦ ਹੈ ਕਿੱਲੇ ਦੇ। 3 ਮਿੰਟ 'ਚ ਜੇ ਮੈਂ ਇਕੱਠਾ ਹੋਵੇ ਟੱਕ, ਫਿਰ ਤਾਂ ਪਛਾਣ ਦੀ ਨਹੀਂ ਹੈਗੀ, ਜਿੰਨੇ ਮਰਜ਼ੀ ਕਿੱਲੇ ਕਰਾਈਏ ਤੇ। ਨਹੀਂ, 30-40 ਪੰਪ ਲੱਗਣੇ ਤੇ ਸ਼ਾਮ ਤੱਕ ਲਾਈ ਜਾਣਾ ਤੇ ਅਸੀਂ ਸਵੇਰ ਤੋਂ ਲੈ ਕੇ। ਲੈ ਬਈ, 12 ਵੱਜ ਕੇ 53 ਮਿੰਟ ਪਰ ਲੱਗਿਆ ਤਾਂ ਇਹ, 12 ਵੱਜ ਕੇ 57 ਮਿੰਟ ਹੋ ਗਏ ਬਈ, 4 ਮਿੰਟ ਲਾਏ ਆ ਉਹਨੇ ਕਿੱਲਾ ਪੂਰਾ। ਛੁੱਟੀ ਆ ਜੀ। ਪੂਰਾ ਹੋ ਗਿਆ ਤਾਂ ਮਾੜੀ ਮੋਟੀ ਦਵਾਈ ਰਹਿ ਗਈ ਹੁਣ, ਉਹ ਛਿੜਕਣੀ ਬਸ।
ਲੋ ਜੀ, ਹੁਣ ਆ ਗਏ ਆਪਾਂ ਬੂਟਿਆਂ 'ਚ। ਵੀ ਇਹ ਹੈਗੇ ਆ ਧਿੰਦੇ ਦੇ ਉਹ ਬੂਟੇ ਜਿਹੜੇ ਤਿੰਨ ਚੌਥੇ 4 ਸਾਲ ਹੋ ਗਏ ਮੈਂ ਹੁਣ ਆਖਰੀ ਸਾਲ ਇਹ ਵਾਲਾ, ਇਹਤੇ ਬਾਅਦ ਪਟਾਉਣੇ ਹੀ ਆ ਇਹ। ਬੂਟੇ ਤਕੜੇ ਆ ਸਾਰੇ, ਬੂਟਾ ਨਹੀਂ ਮਾੜਾ ਕੋਈ। ਦੂਜੀ ਗੱਲ ਐਨ ਸਿੱਧੇ ਆ ਸਿਰੇ ਤੱਕ ਲੈ, ਪੂਰੇ ਲੰਬੇ ਹਨ ਆਹ ਸਾਰੇ। ਦੇਖੋ, ਕੋਈ ਬੂਟਾ ਮਾੜਾ ਨਹੀਂ ਚੋਂ। ਇਹੋ ਜਿਹੇ ਬੂਟੇ ਹੀ ਰੇਟ ਲੱਗਦਾ ਹੁੰਦਾ, ਜਿੱਕਣਾ ਆਹ ਬੂਟਾ ਸਿੱਧਾ ਖੜਾ ਲੈ, ਉਹ ਸਿਰ ਤੱਕ ਸਾਰਾ ਹੀ ਉਹ ਹੈ ਬੂਟਾ, ਇਹ ਪੂਰੇ ਦਾ ਪੂਰਾ ਰੇਟ 'ਚ ਜਾਣਾ ਇਹਨੇ। ਬਾਕੀ ਬੂਟਿਆਂ 'ਚ ਕਣਕ ਬੀਜਤੀ, ਬਾਕੀ ਦੇਖਦੇ ਆਂ, ਬਾਕੀ ਸੌਦਾ ਬਣਦਾ ਤਾਂ ਆਪਾਂ ਕੋਈ ਚੱਕਰ ਨਹੀਂ, ਘੱਟ ਵੱਧ ਕਰ ਲਾਂਗੇ, ਅੱਗੇ ਪਿੱਛੇ ਕਰ ਲਾਂਗੇ ਕਣਕ ਵਾਢੀ ਤੇ ਬਾਅਦ, ਉਹ ਸੌਦਾ ਹੋ ਜਾਊਗਾ। ਬਾਕੀ ਉਰੇ ਤਾਂ ਆਪਾਂ ਨੇ ਛੱਟਾ ਪਹਿਲਾਂ ਦਿੱਤਾ, ਛੱਟਾ ਰੇਹ ਦਾ, ਫੇਰ ਛੱਟਾ ਦਿੱਤਾ ਕਣਕ ਦਾ। ਵੀ ਹੁਣ ਚੱਲ ਰਿਹਾ ਕੰਮ ਵਾਹੀ ਦਾ, ਗਾੜੀ ਲੱਗਿਆ ਹੋਇਆ ਟਰੈਕਟਰ, ਰੂਟਾਵੇਟਰ ਬਾਈ ਗਏ ਵਾ ਇਹ ਮੁੰਡੇ ਗਰੁੱਪ ਵਾਲਿਆਂ ਦਾ, ਚੱਲਦਾ ਬਹੁਤ ਰੈਲਾ। ਇੱਧਰ ਹੀ ਬੀਜਤੀ ਆਪਾਂ। ਬਾਕੀ ਇਹਦੀ ਜ਼ਮੀਨ ਦਾ ਫਰਕ ਆ, ਪਿੰਡ ਵਾਲੀ ਜ਼ਮੀਨ ਹੈਗੀ ਰੇਤਲੀ, ਇਹ ਤੁਸੀਂ ਆਪੇ ਦੇਖੋ, ਤੁਹਾਨੂੰ ਦਿਖਾਉਂਦਾ ਮੈਂ। ਇਹ ਜ਼ਮੀਨ ਥੋੜ੍ਹੀ ਹੈਗੀ ਆ ਡਾਕਰ ਆ, ਰੋੜਿਆਂ ਦੇ ਫਰਕ, ਉਹਦੇ ਪਤਾ ਲੱਗਦਾ ਫਰਕ ਆ ਰੋੜਿਆਂ ਦਾ। ਪਿੰਡ ਵਾਲੀ ਹੈਗੀ ਰੇਤਲੀ, ਉਹ ਤਾਂ ਅੱਜ ਦੇ ਪਈ ਆ ਭੁੱਬਰੀ ਵੀ ਉਹ। ਇਹ ਜ਼ਮੀਨ ਉਹ ਜ਼ਮੀਨ ਨਾਲੋਂ ਥੋੜ੍ਹਾ ਜਿਹਾ ਫਰਕ ਆ। ਇਹ ਝਾੜ ਝੂੜ ਪਰ ਉਨਾ ਕੁ ਨਿਕਲਦਾ ਦੋਹਾਂ ਚੋਂ, ਝਾੜ ਦਾ ਬਹੁਤਾ ਨਹੀਂ ਫਰਕ ਪੈਂਦਾ ਹੈਗਾ, ਮਾੜਾ ਮੋਟਾ ਹੀ ਫਰਕ ਆ, ਇੱਕ ਅੱਧੇ ਕੁਆਂਟਲ ਦਾ ਹੱਦ ਫਰਕ ਪੈਂਦਾ ਭਾਈ। ਵੀ ਦੇਖਿਆ ਵਾ ਉਧਰ ਪਿੰਡ ਵਾਲੀ ਉਨੀ ਝਾੜ ਕੱਢਦੀ ਹੈ ਵੀ ਉਨਾ ਹੀ ਆ। ਇਹ ਐ ਡਾਕਰ, ਇਹ ਜ਼ਿਆਦਾ ਡਾਕਰ ਨਹੀਂ ਹੈਗੀ, ਇਹ ਬਸ ਮਾੜੀ ਮਾੜੀ ਡਾਕਰ ਆ। ਜਿੱਕਣਾ ਉਧਰ ਮੰਡ ਸਾਈਡ ਆ, ਉਹਦਾ ਬੁਰਾ ਹਾਲ ਆ ਜ਼ਿਆਦਾ ਹੀ ਆ, ਉਹ ਜ਼ਿਆਦਾ ਤਕੜੀ ਆ। ਉੱਥੇ ਤਾਂ ਜੇ ਰੋੜਾ ਰੋੜਾ ਹੋ ਗਿਆ ਤਾਂ ਪਾਣੀ ਲਾਏ ਖੁਰਨਾ ਉਹਨੇ, ਐ ਨਹੀਂ ਖੁਰਦਾ ਨਾ, ਤੂੰ ਤੋੜ ਸਕਦਾ, ਜਿੰਨੀ ਮਰਜ਼ੀ ਕਹੀ ਮਾਰ ਲਓ। ਬਾਕੀ ਭਾਈ ਚੱਲ ਰਿਹਾ ਕੰਮ, ਹੁਣ ਬੀਜ ਕੇ ਚੱਲੀਏ ਘਰ ਨੂੰ। ਆਪਣਾ ਕੰਮ ਤਾਂ ਹੋ ਗਿਆ ਸਮਾਪਤ ਉਰੇ, ਬਸ ਟਰੈਕਟਰ ਦਾ ਹੀ ਕੰਮ ਹੁਣ ਡੈਡੀ ਨੇ ਕਰਕੇ ਆ ਜਾਣਾ। ਹੁਣ ਮਿਲਦੇ ਆ ਮਲਕੀਤ ਸਿੰਘ ਨੂੰ, ਕਹਿੰਦਾ ਪਾਣੀ ਲਾਉਣਾ ਮੈਂ ਉਹਨੂੰ, ਉਹਦੇ ਨਾਲ ਕਰਦੇ ਆ ਵਾਰਤਾਲਾਪ ਅਗਲੀ ਹੁਣ। ਲੈ ਭਾਈ, ਜਾਂਦੇ ਜਾਂਦੇ ਹੁਣ ਜਵੀ ਵੀ ਦਿਖਾ ਦਈਏ ਵੀ ਜਵੀ ਆਪਾਂ ਨੇ ਮਲਕੀਤ ਸਿੰਘ ਨਾਲੋਂ ਪਹਿਲਾਂ ਬੀਜੀ ਤੀ 2-4 ਦਿਨ, ਜਾਂ ਉਹਨੇ ਮੰਡ ਚ ਬੀਜੀ ਤੀ। ਇੱਕ ਹੈ ਬੂਟਿਆਂ 'ਚ ਥੋੜ੍ਹੀ ਜਿਹੀ ਬਰੀਕ ਆ ਇਹ, ਬਾਕੀ ਉਹ ਗਰੋਥ ਪੂਰੀ ਆ, ਤਕੜੀ ਆ ਨਾਲ। ਗਰੋਥ ਤਕੜੀ ਸਾਰੀ ਜਵੀ ਦੀ।
ਇੱਕ ਬੂਟਿਆਂ ਕਰਕੇ ਥੋੜੀ ਜਿਹੀ ਨਾ ਉਹ ਇਹ ਬਰੀਕ ਬਰੀਕ ਜਿਹੀ ਰਹਿ ਗਈ। ਇੱਕ ਇਹਨੂੰ ਪਾਣੀ ਲਾਈਏ, ਪਾਣੀ ਮੰਗਦੀ ਹੈ ਇਹ। ਉਹ ਤੋਂ ਬਾਅਦ ਫਿਰ ਛਿੱਟਾ ਲਾਈ ਇੱਕ ਰੇਹ ਦਾ, ਪੂਰੀ ਕਾਇਮ ਆ ਹੁਣ ਇਹ। ਚਾਰਾ ਹੋ ਗਿਆ ਤਿਆਰ ਭਾਈ ਇਹ। ਥੋੜੇ ਦਿਨ ਤੱਕ ਲਾ ਜਾਣਾ ਵੱਢ ਆਪਾਂ ਨੇ ਇਹਨੂੰ। ਪਾਣੀ ਮੰਗਦੀ ਮੈਨੂੰ ਲੱਗਦਾ ਥੋੜੀ ਜਿਹੀ, ਪੱਤਾ ਜਿਹਾ ਕਮਲਾਉਂਦਾ ਇਹਦਾ ਉੱਪਰ ਤੇ। ਆਹ ਲੈ। ਬੂਟਿਆਂ ਦੇ ਹਿਸਾਬ ਨਾਲ ਬਾਈ ਪੂਰੀ ਤਕੜੀ ਜਵੀ ਆ ਇਹ। ਬਾਕੀ ਤੁਹਾਨੂੰ ਕੱਲ੍ਹ ਦਿਖਾਉਂਗੇ ਮਲਕੀਤ ਵਾਲੀ, ਉੱਥੇ ਗੇੜਾ ਨਹੀਂ ਵੱਜਿਆ ਆਪਾਂ ਹਲੇ। ਉਹ ਉਹਦੇ ਨਾਲੋਂ 4-5 ਦਿਨ ਪਹਿਲਾਂ ਬੀਜੀ ਵੀ ਆ, ਉਹ 4-5 ਦਿਨ ਲੇਟ ਆ। ਆਏਂ ਆ ਵੀ ਉਹ ਤਕੜੀ ਹੋਊਗੀ ਨਾਲੋਂ, ਕਿਉਂਕਿ ਉਹ ਤੁਹਾਨੂੰ ਪਤਾ ਰੜੇ ਚ ਆ ਉਹ, ਇਹ ਬੂਟਿਆਂ ਚ ਆ। ਬੂਟੇ ਵੀ ਇਹ 3 ਸਾਲ ਦੇ ਬੂਟੇ ਹੋ ਗਏ ਆਹ ਵਾਲੇ ਜਿਹੜੇ ਬਾਹਰ ਖੜੇ ਆ। ਆਹ ਹੈਗੇ 2 ਸਾਲ ਦੇ ਅੰਦਰ ਵਾਲੇ। ਬਾਹਰ ਬੂਟੇ ਆਪਾਂ ਸਾਲ ਪਹਿਲਾਂ ਲਾਏ ਤੇ ਲੱਗਣਾ ਪਤਾ ਸਾਨੂੰ ਆ। ਇਹਦੀ ਮੋਟਾਈ ਦੇਖ ਲਓ, ਅੰਦਰੋਂ ਦੇਖ ਲਓ, ਇੰਨਾ ਫਰਕ ਆ ਸਾਲ ਦਾ। ਚਲੋ ਬਾਕੀ ਦੇਖਦੇ ਹਾਂ। ਲਓ ਜੀ, ਹੁਣ ਆ ਗਏ ਆਪਾਂ ਅਗਲੇ ਬੂਟਿਆਂ 'ਚ ਨਾਲੇ ਉਹਦੇ। ਜਵੀ ਦੇਖ ਲਈ ਤੁਸੀਂ, ਹੁਣ ਤੁਹਾਨੂੰ ਦਿਖਾਈਏ ਸਰੋਂ। ਆਹ ਬੂਟਿਆਂ 'ਚ ਆਪਾਂ ਨੇ ਬੀਜੀ ਹੋਈ ਆ ਸਰੋਂ। ਬਾਕੀ ਪੱਤਾ ਪੂਰਾ ਗਿਰ ਰਿਹਾ, ਪੱਤਿਆਂ ਦੀ ਹੋਏ ਸਫਾਈ। ਵੀ ਮੈਂ ਸੋਚਦਾ ਵੀ ਪਹਿਲਾਂ ਪੱਤਾ ਸਾਰਾ ਹੀ ਗਿਰ ਲਵੇ, ਵੀ ਤਾਂ ਹੀ ਸਫਾਈ ਕਰਾਂ ਫਿਰ, ਨਹੀਂ ਤੇ ਕੋਈ ਫਾਇਦਾ ਨਹੀਂ। ਬਾਕੀ ਸਰੋਂ ਦਾ ਜੰਮ ਠੀਕ ਆ, ਸਾਰੀ ਜੰਮੀ ਵੀ ਸਰੋਂ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਪੂਰੀ ਵਧੀਆ ਜੰਮੀ ਵੀ ਇੱਕ ਨੰਬਰ ਐਨ। ਆਹ ਲਓ। ਪੱਤੇ ਸਫਾਈ ਹੋਣੀ, ਜੇ ਪੱਤਿਆਂ ਸਫਾਈ ਹੋਵੇ ਤਾਂ ਇਹਨੇ ਉੱਪਰੋਂ ਚੱਲਣਾ ਬਹੁਤਾ, ਨਹੀਂ ਇਹਦੇ ਪੱਤੇ ਦੱਬ ਲੈਣੇ ਸਰੋਂ ਨੂੰ। ਪੱਤਿਆਂ ਦਾ ਵੀ ਕਰਦੇ ਹੀਲਾ ਕੋਈ ਨਾ, ਇੱਕ ਵਾਰ ਸਾਰੇ ਝਾੜ ਲੈਣਾ ਤੇ 10 ਕੁ ਦਿਨ ਹੋਰ ਦੇਖ ਲਈਏ ਇਹਨਾਂ ਨੂੰ, ਝਾੜ ਕੇ ਫੇਰ ਇਹਦਾ ਕਰਦੇ ਹੀਲਾ ਕੋਈ ਨਾ ਕੋਈ, ਫੇਰ ਪਾਉਂਦੇ ਇਹਨੂੰ ਮਾਤ। ਜੰਮ ਸਰੋਂ ਦਾ ਠੀਕ ਆ, ਜੰਮ ਬੜਾ ਘੈਂਟ ਆ ਵੀ ਵਿੱਚ ਤਾਂ। ਆਹ ਦੇਖੋ, ਇਹ ਬੂਟਿਆਂ ਦੇ ਹਿਸਾਬ ਨਾਲ ਵੀ ਠੀਕ ਹੈ ਇਹ। ਬੂਟਿਆਂ ਮਾ ਤਾਂ ਬਾਈ ਲਾਹਾ ਹੀ ਆ, ਜੋ ਹੋ ਗਿਆ ਭਾਣਾ ਬਸ।